ਛੱਲਾ ਕਰਦੀ ਆ ਬੇਗਾਨੀ ਵੇ, ਤੁਰ ਕੇ ਦਿਲਾਂ ਦੇ ਜਾਨੀ।
ਲੋਕਾਂ ਦੇ ਮਜ਼ਾਕ ਦਾ ਪਾਤਰ ਬਣ ਕੇ ਵੀ ਹੱਸਦਾ ਨੱਚਦਾ ਰਿਹਾ ਮੱਘਰ ਮਿੱਠੀ। ਫੱਕਰ ਫਕੀਰ ਕਿਸਮ ਦਾ ਗਰੀਬ ਜਿਹਾ ਬੰਦਾ ਸੀ ਵਿਚਾਰਾ ਮੱਘਰ, ਜੋ ਕਿ ਮੱਘਰ ਮਿੱਠੀ ਨਾਮ ਨਾਲ ਕਾਫੀ ਮਸ਼ਹੂਰ ਹੋਇਆ ਸੀ। ਉਸ ਨੂੰ ਲੋਕ ਕੀ ਕਹਿਣਗੇ ਇਸ ਦੀ ਪਰਵਾਹ ਕਰਨ ਨਾਲੋਂ ਇਸ ਗੱਲ ਦੀ ਜ਼ਿਆਦਾ ਪਰਵਾਹ ਸੀ ਕਿ ਮੇਰੇ ਨੱਚਣ ਤੇ ਬੋਲੀਆਂ ਪਾਉਣ ਨਾਲ ਮੈਨੂੰ 2-400 ਰੁਪਈਆ ਇਕੱਠਾ ਹੋ ਜੂ ਅਤੇ ਮੇਰਾ ਘਰ ਦਾ ਖਰਚਾ ਚੱਲ ਪਊ। ਜੀ ਹਾਂ ਦੋਸਤੋ, ਮੈਂ ਗੱਲ ਕਰਦਾ ਮੱਘਰ ਸਿੰਘ ਜੀ ਦੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਮੌਤ ਦਾ ਕਾਰਨ ਭਿਆਨਕ ਬਿਮਾਰੀ ਲੱਗਣ ਕਾਰਨ ਹੋਈ ਹੈ। ਕਾਫੀ ਲੰਮੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੇ ਸਨ ਮੱਘਰ ਸਿੰਘ ਮਿੱਠੀ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਣਾ। ਅਸੀਂ ਵੀ ਵੀਡੀਓ ਦੇ ਲਾਸਟ ਵਿੱਚ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਹੁਤ ਹੀ ਫੱਕਰ ਬੰਦਾ ਸੀ ਮੱਘਰ ਮਿੱਠੀ। ਅਕਸਰ ਹੀ ਬੋਲੀਆਂ ਦਾ ਬਾਦਸ਼ਾਹ ਮੰਨਿਆ ਜਾਂਦਾ ਸੀ। ਕਿਤੇ ਵੀ ਉਸ ਦੇ ਪਿੰਡ ਪ੍ਰੋਗਰਾਮ ਹੋਣਾ ਜਾਂ ਰਿਸ਼ਤੇਦਾਰਾਂ ਦੇ ਵਿੱਚ ਹੋਣਾ, ਉਸ ਵੀਰ ਨੇ ਆਪਣਾ ਟੈਲੈਂਟ ਵਿਖਾ ਕੇ ਲੋਕਾਂ ਦਾ ਮਨੋਰੰਜਨ ਕਰਦਾ ਸੀ। ਸੋ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਚੰਗੇ ਇਨਸਾਨ ਦੀ ਅਗਾਂਹ ਵੀ ਲੋੜ ਹੈ। ਵਾਹਿਗੁਰੂ ਜੀ ਮਿਹਰ ਕਰਿਓ ਪਰਿਵਾਰ ਤੇ।